ਇਹਨਾਂ دریا ਦੇ ਬਹੁਤਿਆਰੇ ਨੇ ਸੀ ਉਥੇ ਤਮੇ ਜੰਦ ਕੇ ਬਣੇ ਕੋਈ ਨਹੀਂ ਅਸੀਂ ਆ ਸਾਡੇ ਮੁਜੋਬੀ ਸ਼ੌਕੀਆ ਟਰੈਕਟਰ ਰੱਖੇ ਹੋਏ ਅਸੀਂ ਸਾਰੇ ਹਸਣੇ ਆ ਰਹੇ ਹਾਂ ਜਦੋਂ ਵੀ ਕੋਈ ਪਿੰਡ ਪੱਧਰ ਤੇ ਖਾਲਾ ਕਿ ਜਦੋਂ ਤੁਹਾਨੂੰ ਪਤਾ ਪੰਜਾਬ ਚ ਜੋ ਹਾਲਾਤ ਇਸ ਸਮੇਂ ਬਣੇ ਹੋਏ ਨੇ ਹੜ੍ਹ ਨੂੰ ਲੈ ਕੇ ਇੱਕ ਪੋਸਟ ਬੜਾ ਵਾਇਰਲ ਹੋ ਰਹੀ ਹੈ ਕਿ ਇਸ ਕੈਨੇਡਾ ਟੂਰ ਨੂੰ ਲੈ ਕੇ ਕਿ ਤੁਸੀਂ ਬਹੁਤ ਉਹਨਾਂ ਦੇ ਸਪੋਰਟ ਕਰ ਰਹੇ ਹੋ ਜਾਂ ਜੋ ਵੀ ਹੈਗਾ ਉਸ ਬਾਰੇ ਤੁਸੀਂ ਥੋੜਾ ਕਲੀਅਰ ਕਰਨਾ ਚਾਹੋਗੇ ਕਿ ਕੀ ਕਿਸ ਤਰ੍ਹਾਂ ਦੀ ਸਪੋਰਟ ਇਸ ਸਟੂਰ ਦੁਆਰਾ ਉਹਨਾਂ ਦੀ ਕੀਤੀ ਜਾ ਰਹੀ ਹੈ ਤੇ ਲੋਕਾਂ ਨੂੰ ਹੋਰ ਕੀ ਅਪੀਲ ਕਰੋਗੇ ਇਹ ਬੜਾ ਹੀ ਮੰਦਭਾਗਾ ਹਾਦਸਾ ਜੋ ਪੰਜਾਬ ਚ ਬਹੁਤ ਪਰਿਵਾਰ ਇਹਦੇ ਨਾਲ ਪ੍ਰਭਾਵਿਤ ਹੋਏ ਨੇ ਤੇ ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਕਿ ਅੱਗੇ ਆਉਣ ਉਹਨਾਂ ਦੇ ਮਦਦ ਵਾਸਤੇ ਦੇਖੋ ਜੀ ਇਹ ਸਿਸਟਮ ਦੀ ਫੇਲੀਅਰ ਹੋ ਗਈ ਹੈ ਕੀ ਹੁੰਦਾ ਹੈ ਕਿ ਤੁਸੀਂ ਅਸੀਂ ਆਖੀ ਸੋ ਕਾਲਡ ਡੈਮੋਕ੍ਰੇਸੀ ਜਿਹੜਾ ਤੁਹਾਡੇ ਦੇ ਮੁਲਕਾਂ ਚ ਵੀ ਹੈ ਮੈਂ ਤੁਹਾਨੂੰ ਕਾਨੂੰਨ ਦੇ ਦਾਇਰੇ ਚ ਰਹਿਣਾ ਪੈਂਦਾ ਹੈ ਔਰ ਹਰ ਜੀ ਤੁਸੀਂ ਉਹ ਕਰਦੇ ਹੋ ਜਿਹਦੇ ਨਾਲ ਤੁਸੀਂ ਕਮਾਈ ਕਰਦੇ ਹੋ ਟੈਕਸ ਵੀ ਦਿੰਦੇ ਹੋ ਪਰ ਜਦੋਂ ਅਚਾਨਕ ਕੁਦਰਤੀ ਆਫਤ ਆਉ ਬਦਲਦੀ ਹੈ ਤਾਂ ਫਿਰ ਕੋਈ ਕਰਦੇ ਨਹੀਂ ਪਰ ਪੰਜਾਬ ਦੀ ਇੱਕ ਖਾਸियत ਹੈ ਕਿ ਜਿੰਦੇ ਮਰਜੀ ਸਾਰੇ ਆਪਸ ਵਿੱਚ ਵਿਦਕਰੇ ਹੋਣ ਐਸ ਤਰ੍ਹਾਂ ਜੇ ਜਦੋਂ ਕੁਦਰਤੀ ਆਫਤ ਆਉਂ ਜਾਂ ਫਿਰ ਪੰਜਾਬੀ ਪੰਜਾਬੀ ਨਾ ਖੜ ਜਾਂਦਾ ਐਸੇ ਤਰ੍ਹਾਂ ਖੜੇ ਸੀ ਜਦੋਂ ਅੰਦੋਲਨ ਹੋਏ ਸੀ ਰੱਬ ਕਰੇ ਇਹ ਆਫਤ ਸ਼ਾਇਦ ਇਸ ਗੱਲ ਦੀ ਮਹਾਨ ਕੰਗਦਤੀ ਹੈ ਸਭ ਨੂੰ ਇਤਸੇ ਖੇਲ ਜੋੜਨੇ ਸਿੱਖੋ ਇਕੱਠੇ ਰਹੋ ਪਿਆਰ ਸਤਕਾਰ ਦਿਓ ਉਹ ਜਿਹੜਾ ਜਿਹੜਾ ਹਾਰ ਆ ਗਿਆ ਉਹ ਤਾਂ ਹੁਣ ਉਹ ਪਰਵਾਸ ਨਹੀਂ ਕਰ ਸਕਦੇ ਪਰ ਮੈਨੂੰ ਯਕੀਨ ਹੈ ਅਸੀਂ ਤੁਸੀਂ ਰੜਖੇ ਉਹ ਜਿਹੜਾ ਜਿਹੜਾ ਜਿਹੜੀ ਜੁਗਿੰਗ ਉਹ ਜਿਹੜੀ ਹੈ ਉਹਨੂੰ ਪਰਵਾਸ ਨਾਲ ਨਹੀਂ ਦਵਾ ਅਸੀਂ ਜਿੱਦੋਂ ਉਥੇ ਇਹਦਰ ਖੈਰ ਜਦੋਂ ਅਸੀਂ ਮੈਂ ਗਾਉ ਲੜੇ ਹਾਂ ਇਸੇ ਪਾਸੇ ਜਾਦਾ ਉਹ ਪਹਿਲਾਂ ਇਹ ਬੀੜੀਆਂ ਨੇ ਜੀਉਣ ਦਾ ਸ਼ਹਿਰ ਗੱਲ ਨਹੀਂ ਸੀ ਪਹੁੰਚੀ ਬਾਰੇ ਅਸਰ ਜਨ ਨੂੰ ਚੱਲੇਗੇ ਬੰਦੇ ਲੈ ਕੇ ਰਸ ਪਾਣੀ ਇਹ ਕੋਸ਼ਿਸ਼ ਕਰਦੇ ਆ ਕਿ ਜਿੱਤੇ ਜਿਹੜੀ ਚੀਜ਼ ਨਹੀਂ ਮਿਲ ਜਦਾ ਉਹ ਦਵਾਈਆਂ ਦੀ ਔੜ ਪੈ ਜਾਂਦੀ ਹੈ ਜੇ ਪਸ਼ੂ ਮਰਦੇ ਹਨ ਉਹ ਜਿੱਟਾਈ ਨਾਲ ਨਾ ਛੱਕੇ ਗਏ ਜੇ ਉੱਥੇ ਬਿਮਾਰੀ ਦਾ ਪ੍ਰੋਬਲਮ ਹੋ ਗਿਆ ਇਨਫੈਕਸ਼ਨ ਹੋ ਸਕਦੀ ਹੈ ਉਹ ਮਿਲ ਆ ਵੀ ਹੋਣਾ ਹੈ ਇਸੇ ਵੀ ਹਾਂਚਾ ਤੱਕ ਫਿਰ 10 15 ਢਾਲੇ ਜਾਣਗੇ ਸੋ ਅਸੀਂ ਤਾਂ ਲੱਗੇ ਹੋਏ ਹਾਂ ਤੁਸੀਂ ਜੇ ਆਪਣੀ ਸੇਵਾ ਜ਼ਰੂਰ ਪਹੁੰਚੋ ਤੇ ਐਜਾ ਤੁਹਾਡੇ ਦੋਸਤ ਮਿੱਤਰਾਂ ਨੂੰ ਕੋਲ ਵੱਲੀ ਸੰਤ ਜਿਆਦਾ ਲੋਡ ਲੈਣੀ ਹੈ ਉਹ ਜਦੋਂ ਪਾਣੀ ਉਤਰ ਜਾਣਾ ਉਦੋਂ ਲੋਡ ਲੈਣੀ ਆਹ ਮੋੜ ਤੱਕ तकरीबन ਪੌਜਤ ਸਾਰਾ ਤਾਂ ਮਿਲ ਗਿਆ ਡੰਗਰਾ ਮਚਾਰਾ ਜੂੜਾ ਪਹੁੰਚ ਗਿਆ ਕੁਝ ਸਾੜੇ ਵਾਲੇ ਵੀ ਲੈ ਕੇ ਗਏ ਸੀ ਟੂਰ ਵੀ ਲੈ ਕੇ ਗਏ ਸੀ ਤੋੜੀ ਨਹੀਂ ਚਲੇ ਗਏ ਤੇ ਪੂੜੀ ਤੋਂ ਬਾਅਦ ਪਹਿਣੀ ਹੈ ਜ਼ਮੀਨਾਂ ਨੂੰ ਸੈਟ ਕਰਨ ਲਈ ਜਿਹੜੀਆਂ ਦਰਿਆ ਦੇ ਬਹੁਤੀਆਂ ਨੇੜੇ ਸੀ ਉਥੇ ਤਾਂ ਮੈਂ ਜਾਂਦੇ ਕਿਵੇਂ ਕੋਈ ਨਹੀਂ ਅਸੀਂ ਆ ਸਾਡੇ ਕੋਲ ਜੋ ਸ਼ੌਕੀਆ ਟਰੈਕਟਰ ਰੱਖੇ ਹੋਏ ਅਸੀਂ ਸਾਰੇ ਸੁਨੇਹਾ ਲੈਣ ਦੇ ਦਵਾਂਗੇ ਕੋਈ ਕੋਈ ਨੌਕਰੀ ਦਾ ਕੰਮ ਹੋਵੇ ਤਾਂ ਅਸੀਂ ਆਪਦੀ ਟੀਮ ਭੇਜ ਦਾਂਗੇ ਆਪ ਪਿੰਗਾਂ ਨੂੰ ਥੈਂਕ ਯੂ ਤੁਹਾਡਾ ਬਹੁਤ ਬਹੁਤ ਮਾਨ ਸਾਬ ਨੂੰ ਉਮੀਦ ਕਰਦੇ ਆਂ ਕਿ ਆਪਣੇ ਸਾਰੇ ਪੰਜਾਬੀ ਭੱਜੇ ਹੋ ਕੇ ਇਸ ਫਲੇਟਾ ਜੋ ਜੋ ਮਦਦ ਕਰ ਸਕਦੇ ਹੈ ਕੋਈ ਚਾਰੇ ਦੀ ਖਾਤਰਗੇ